ਪਾਈਏ। ਦੁਖ ਸੁਖ ਪ੍ਰਭ ਦੇਵਨਹਾਰ, ਅਵਰ ਕਿਆ ਤੂੰ ਤਿਸ ਚਿਤਾਰ। ਜੋ ਕਿਛ ਕਰਿਓ ਸੋ ਪ੍ਰਕਾਰ, ਭੂਲਾ ਕਾਇ ਕਰ ਜਾਨ। ਕੌਣ ਬਸਤ ਆਏ ਤੇਰੇ ਸੰਗ, ਲਪਟ ਰਹੇ ਰੋਜ ਪਤੰਗ।
ਚਲੋ।
ਚਰਨ ਚਰਨ ਮਾਰ ਬਚਨ ਤੇ ਪਾਪ ਜਤੀ ਹਰੇ ਗੰਗ ਕਰ ਹਰ ਚਰਨ ਕਰਮ ਹਰ ਕਰਤਾ ਹਰ ਦਰਜੇ ਨਾਨਕ ਗੁਰਮਤਾ। ਵਡ ਭਾਗੀ ਤੇ ਗੰਗਾ ਜਨਾਏ ਗੁਰ ਤੇ ਗੁਰੂ ਰਾਮ ਨਾਮ ਕਰੇ ਵਿਚਾਰ ਸੰਸਾਰ। ਨਾ ਕਰਨੇ ਗੁਰ ਹਰ ਤੇ ਜਲ ਸਤੀ ਏਕ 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 ਸਾਥ ਤੁਤ ਉਤ ਜੁਗ ਜਾਣੇ। ਨਾਮ ਸੰਗ ਸੱਚਾ ਹਮ ਨਾਨਕ ਸਿਮਰਨ ਜਾਣਾ ਗੁਰ ਪ੍ਰਸਾਦ ਆਪ ਨਾਇ ਦੇ ਪੁੱਛ ਜਗਤੀਆਂ ਹੁੰਦੇ। ਸਾਧ ਸੰਗ ਹਰ ਰੁਪਤਾ ਤੇ ਸਰਬ ਰੋਗ ਹਰ ਜਗਤ ਆਨੰਦਨ ਕੀਰਤਨ
ਕੀ ਕਰਦਾ?
ਅੰਦਰ ਵੜੋ, ਇੱਧਰ ਆਪਣੇ ਵਾਲੇ।
ਪੂਰਨ ਨਿਰਬਾਨ। ਏਕ ਏਕ ਹੁਕਮ ਕੀਆ ਸਾਤ ਸੋ ਕਤੇ ਬ੍ਰਹਮ ਖਾਲਸਾ ਪਾਰ ਬ੍ਰਹਮ ਤੇ ਹੁਕਮਾ ਭੂਖ ਨਾਨਕ ਤੁਮ ਲੋਕ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਆਏ ਇਹ ਪ੍ਰਧਾਨ ਜੀ, ਅੱਜ ਜਾਣਕਾਰੀ ਦਿਓ ਜੀ।
ਅੱਜ ਜੀ ਅਮਰ ਸ਼ਹੀਦ ਆ, ਜਿਹਦੀ ਪੂਰੀ ਦੁਨੀਆ ਦੇ ਉੱਤੇ ਸ਼ਹੀਦੀ ਦੀ ਇੱਕ ਮਿਸਾਲ ਆ ਜੀ, ਜਿਨ੍ਹਾਂ ਨੇ ਆਪ ਆਪਣੇ ਬੱਚੇ ਪਰਿਵਾਰ ਸਾਰਾ ਹੀ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ,
ਸਭ ਸਭ ਤੋਂ ਮਹਿੰਗਾ ਦੁੱਧ ਜਿਹੜਾ।
ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਜਦੋਂ ਠੰਡੇ ਬੁਰਜ ਦੇ ਵਿੱਚ ਜ਼ਾਲਮਾਂ ਨੇ ਉਹਨਾਂ ਨੂੰ ਕੈਦ ਰੱਖਿਆ ਗਿਆ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਔਰ ਦੁਨੀਆ ਦੇ ਵਿੱਚ ਮਿਸਾਲ ਆ ਉਹ ਗਲਾਸ ਦੁੱਧ ਦੇ ਜਿਹੜੇ ਨਾ ਦੇ ਇਹੋ ਜਿਹੇ ਮਹਿੰਗੇ ਅੱਜ ਤੱਕ ਹੋਏ ਆ ਤੇ ਨਾ ਹੀ ਹੋਣੇ ਆ। ਭਾਵੇਂ ਤੇ ਲੱਖ ਰੁਪਏ ਦਾ ਦੁੱਧ ਦਾ ਗਲਾਸ ਹੋ ਜਾਵੇ, ਉਹਦੀ ਕਰੋੜਾਂ ਅਰਬਾਂ ਦੇ ਵਿੱਚ ਹੀ ਉਹਦਾ ਕੋਈ ਮੁੱਲ ਨਹੀਂ ਉਹ ਦੁੱਧ ਦਾ। ਉਹ ਬਾਬਾ ਮੋਤੀ ਰਾਮ ਮਹਿਰਾ ਜੀ ਆਪਣੀ ਜ਼ਿੰਦਗੀ ਤੇ ਖੇਡ ਕੇ, ਆਪਣਾ ਪਰਿਵਾਰ ਵਾਰ ਕੇ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਜੀ ਦੀ ਸੇਵਾ ਕੀਤੀ ਸੀ। ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਜਿਹੜਾ ਵਾ ਅੱਡਾ ਦੁਕਾਨਦਾਰਾਂ ਵੱਲੋਂ, ਸਾਰੇ ਭਾਈਚਾਰੇ ਵੱਲੋਂ, ਇਹਨਾਂ ਸੇਵਾਦਾਰਾਂ ਨੇ ਜਿਹੜੀ ਸੇਵਾ ਕਰ ਰਹੇ ਨੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਦੁੱਧ ਦਾ ਲੰਗਰ ਲਾਇਆ ਜਾ ਰਿਹਾ ਜੀ। ਸ੍ਰੀ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਉਹ ਚੱਲ ਰਹੇ ਨੇ ਔਰ ਨਾਲ ਹੀ ਇੱਥੇ ਲੰਗਰ ਚੱਲ ਰਿਹਾ ਪੂਰਾ ਦਿਨ ਹੀ। ਤੇ ਇਹ ਸਾਡੇ ਜਿਹੜੇ ਆ ਇਹ ਪ੍ਰਧਾਨ ਹੁਣੀ ਆ, ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੋ ਇਹ ਹਰ ਸਾਲ ਹੀ ਸ਼ਹੀਦਾਂ ਨੂੰ ਯਾਦ ਕਰਦੇ ਆ। ਤੇ ਤੁਸੀਂ ਥੋੜੀ ਜਿਹੀ ਜਾਣਕਾਰੀ ਦਿਓ ਜੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਹੀਦਾਂ ਸਿੰਘਾਂ ਦਾ ਜਿਹੜਾ ਆਪਾਂ ਸਮਾਗਮ ਕਰਾ ਰਹੇ ਹਾਂ, ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਇਹ ਸਾਰੀ ਸੰਗਤ ਕਿ ਮੇਰੇ ਹਿਸਾਬ ਨਾਲ ਤੇ ਵਰਲਡ ਦੇ ਵਿੱਚ ਹੀ ਇਹਦਾ ਦਿਨ ਇੰਨੇ ਪਿਆਰ ਸਤਿਕਾਰ ਨਾਲ ਮਨਾਇਆ ਜਾਂਦਾ। ਇਹ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ,
Khalsa, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਆ ਜਾਓ ਦੁੱਧ ਛਕ।
ਪਾਰ ਬ੍ਰਹਮ ਬਿਨ ਸਤ ਕਰ ਦਾਤਾ, ਨਾਨਕ ਤੇ ਜਨ ਕਸੇ ਸਮਰਥ ਰੂਪ। ਰੂਪ ਰੂਪ ਰੰਗ ਦਿਸੇ ਸੋ ਦੁਖ ਪ੍ਰਭਨਾ ਸੁਖ ਗਏ ਨਾਮ ਕਦ ਹੋਵੇ ਤੇ ਪਰਚਾਨੈ ਕਦੀ ਰਾਤੀ ਕਾ ਮਨ ਰਾਖੇ ਨਾਨਕ ਏਕ ਪਿਆਰੇ ਤਿਸਤੇ ਕਉ ਮਤ ਕੋ ਤਨ ਰੂਪ ਤੇ।
ਸਿੰਘ ਆ ਜਾਓ, ਛਕ ਲਓ, ਆ ਜਾਓ, ਗਰਮਾ ਗਰਮ ਦੁੱਧ ਛਕ ਲਓ।
ਆਪ ਨਾਮ ਦਾਤਾ ਗੈਰ ਗੁਣ ਵੇਦ ਖਜ਼ਾਨਾ ਕਾਰ।
ਖਾਲਸਾ, ਵਾਹਿਗੁਰੂ ਜੀ ਫਤਿਹ। ਡਾਕਟਰ ਸਾਹਿਬ, ਆ ਜਾਓ ਦੁੱਧ ਛਕ।
ਪਾਰ ਬ੍ਰਹਮ ਬਿਨ ਸਤ ਕਰ ਦਾਤਾ, ਨਾਨਕ ਤੇ ਜਨ ਕਸੇ ਸਮਰਥ ਰੂਪ। ਰੂਪ ਰੂਪ ਰੰਗ ਦਿਸੇ ਸੋ ਦੁਖ ਪ੍ਰਭਨਾ ਸੁਖ ਗਏ ਨਾਮ ਕਦ ਹੋਵੇ ਤੇ ਪਰਚਾਨੈ ਕਦੀ ਰਾਤੀ ਕਾ ਮਨ ਰਾਖੇ ਨਾਨਕ ਏਕ ਪਿਆਰੇ ਤਿਸਤੇ ਕਉ ਮਤ ਕੋ ਤਨ ਰੂਪ ਤੇ। ਆਪ ਨਾਮ ਦਾਤਾ ਗੈਰ ਗੁਣ ਵੇਦ ਖਜ਼ਾਨਾ ਕਾਰ।